ਮਾਮਲਾ ਕੁੜੀ ਦੀ ਸਾਦੀ ਰੱਟ ਗਈ। ਮੁੜੀ 24 ਪੰਜੀਤਨੀ ਤੇ ਚੂੜੀਆਂ ਪਾਣਾਂ 24 ਤੇ ਗਰਾੜਾ ਲੈ ਗਈ। ਅੱਛਾ। ਹਾਂਜੀ। ਕਿਹਦੇ ਨਾਲ ਗਈ? ਲਟਕੀ ਦੇ ਨਾਲ ਹੀ ਗਈ ਲੱਟਕੀ ਉਹਦੀ ਦੋਸਤ ਦੀ, ਸਕੂਲ ਦੀ ਦੋਸਤ ਦੀ। ਅੱਛਾ। ਹਾਂਜੀ। ਵਿਆਹ ਕਿਦਾਂ ਕਰਿਆ? ਵਿਆਹ 14 ਫਰਵਰੀ ਨੂੰ। ਜਨਵਰੀ ਦਾ। 14 ਜਨਵਰੀ। ਹਾਂਜੀ। ਕੋਈ ਦਾਜ ਹੋ ਜੁਜਦਾ ਕੁੜੀ ਹੱਥੇ। ਹਾਂਜੀ ਦਾਜ ਸਾਰਾ ਬਣਾਇਆ। 2 ਮਹੀਨੇ ਪਹਿਲਾਂ ਦਾ ਬਣਾਇਆ। ਤੇ ਹੁਣ ਜਿਹੜਾ ਕੁੜੀ ਚਲ ਗਈ ਆ ਹੁਣ ਕੋਈ ਪਤਾ ਲੱਗਾ ਕਿੱਥੇ ਗਈ ਜਾਂ ਕੋਈ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਏ ਇਸ ਬੰਦੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਥਾਣੇ 24 ਤਰੀਕ ਨੂੰ ਦਰਖਾਸਤ ਦਿੱਤੀ ਆ ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਰਹਿਣ ਵਾਲੀ ਉਹ ਇੱਥੋਂ ਦੀ ਰਹਿਣ ਵਾਲੇ ਗਵਾਂਢ ਵਾਲੇ ਉਹਦੇ ਪਰਿਵਾਰ ਨੇ ਸਭਾ ਸਬਰ ਕੀਤਾ ਕੋਈ ਉਹਨੂੰ ਪੁੱਛਿਆ ਨਹੀਂ ਪੁੱਛਿਆ ਉਹ ਨਹੀਂ ਦੱਸਦੇ ਹਾਂ ਕੀ ਲੱਗਦਾ ਤਾਂ ਮਤਲਬ ਉਹ ਕੁੜੀ ਜਾਨ ਬੁੱਝ ਕੇ ਜਾਂ ਦਸਣ ਦੇ ਇੱਕ ਜਾਂ ਜਾਨ ਬੁੱਝ ਕੇ ਨਹੀਂ ਦੱਸਣ ਦਾ ਕੁੜੀ ਇਹਨਾਂ ਗਾਇਬ ਕਿੱਤੀ ਕੋਈ ਰੁਪਿਆ ਤੇਲਾ ਵੀ ਖੜਿਆ ਕੋਈ ਗਾਣਾ ਖੜਿਆ ਹਾਂ ਨਹੀਂ ਖੜਿਆ ਗਾਣਾ ਖੜਿਆ ਕੋਈ ਐਸਾ ਵੀ ਖੜਿਆ ਕੋਈ ਮੈਸਾ 2 ਮਹੀਨੇ ਪਹਿਲਾਂ 30000 ਰੁਪਿਆ ਮੇਰਾ ਕੱਢਿਆ ਉਹੀ ਨਾਲ ਲੈ ਗਏ ਹਾਂ ਇਹ ਸਬੰਧੀ ਥਾਣੇ ਦਰਖਾਸਤ ਦਿੱਤੀ ਗਈ ਹਾਂਜੀ ਜੀ ਕਾਰਵਾਈ ਹੋਈ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਇਹ ਅੰਦੀ ਪੁਲਿਸ ਕੀ ਕਰੂਗੀ ਪੁਲਿਸ ਆਂਦੀ ਐਵੇਂ ਇਹ ਮਾਮਲੇ ਜਿੰਨ ਕੋਈ ਕਰ ਨਹੀਂ ਸਕਦਾ ਕੁੜੀਆਂ ਦੋਵੇਂ ਬਲ ਗਈ ਹਾਂਜੀ ਦੇ ਇਸ ਸੰਬੰਧੀ ਕੋਈ ਗਾਂ ਤੱਕ ਕੋਈ ਲੱਗਾ ਪਤਾ ਕੋਈ ਫੋਨ ਕੋਣ ਕੁੜੀ ਦਾ ਜਾਂ ਕੋਈ ਬਦਲਗਾ ਰਿਸਤਦਾਰ ਕੀ ਨਹੀਂ ਉਹ ਕੁੜੀ ਕੋ ਫੋਨ ਨੇ ਕੁੜੀ ਨੇ ਪਹ ਜਾ ਕੇ ਖੜਿਆ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਆਲਾ ਇੱਥੋਂ ਫੜਾ ਦੇ ਲਿਖੀ ਦੇ ਪਹ ਜਾ ਕੇ ਉਹਨੇ ਕਰ ਰਹੀ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋਂ ਅੱਛਾ ਰੋਟੀ ਖਾਣ ਲੱਗੀ ਲਾਹੋ ਜੀ ਕਦੋਂ ਦੀ ਇਹਦਾ ਦੋਸਤੀ ਕਦੋਂ ਦੀ ਦੋਸਤੀ ਨਾਲ ਇੱਥੇ ਰਿੰਡਾਂ ਰੰਗ ਲੱਗੇ ਸਾਡੇ ਸਾਹਮਣੇ ਤੇ ਜੋਖਸਾਲ ਹੋ ਗਏ ਦੋਸਤ ਅੱਛਾ ਜੀ ਹਾਂ ਜੀ ਸਭ ਲਈ ਜਾਂਦੇ ਹਾਂ ਕੱਟਣਾ ਜਾਂਦੀਆਂ ਕੱਟਣਾ ਹੁੰਦਾ ਸਾਨੂੰ ਇਸ ਬਾਰੇ ਪਹਿਲਾਂ ਕੋਈ ਪਤਾ ਨਹੀਂ ਸਾਨੂੰ ਕੋਈ ਪਤਾ ਨਹੀਂ ਹੈ ਗੱਲ ਬਾਰੇ ਕੀਤੀਏ ਚਲੇ ਦੋ ਅਹੀਂ ਮੂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਰੀ ਸ਼ੁਣੇ ਇਹ ਆ ਚਾਂਸਾ ਹੋ ਗਿਆ ਜਿਸ ਜਿੱਥੇ ਕੁੜੀ ਦਾ ਰਿਸਾਬ ਪੰਘਿਆ ਹੀ ਜਦੋਂ ਪੂਨਾ ਬਣ ਗਈ ਉਹਨ ਕੀਆ ਉਹਨਾਂ ਨੇ ਉਹਨਾਂ ਦਾ ਜਵਾਬ ਦਿੱਤਾ ਉਹਨਾਂ ਦਾ ਜਵਾਬ ਹਾਂਜੀ ਕੀ ਮੰਗਰਦੀ ਕੁੜੀ ਤੋਂ ਕੀ ਗੱਲਾਂ ਕਰਦੇ ਜੇ ਤੁਹਾਡੀ ਵੀਡੀਓ ਵੇਖਦੇ ਪੀਏ ਤੇ ਸਾਨੂੰ ਕੁੜੀ ਸਾਡੀ ਸਹੀ ਸਲਾਹ ਤਾਂ ਸਾਡੇ ਕੋਲ ਪਹੁੰਚੀ ਪਹੁੰਚੀ ਹੈ ਹਾਂ ਸਾਡੀ ਉਹ ਹੀ ਮੰਗ ਸਾਡੀ ਕੁੜੀ ਸਾਡੇ ਕੋਲ ਪਾਉਂਗੀ ਅਸੀਂ ਕੁਝ ਨਹੀਂ ਕਾ ਮੰਗਤੋ ਨਹੀਂ ਹਾਲੇ ਕੱਤੀ ਤੇ ਤੁਸੀਂ ਕੀ ਕਹਿਣਾ ਚਾਹੋਗੇ ਕਦੀ ਸੁਣਿਆ ਹੀ ਹਿੰਦਾ ਕੁੜੀ ਕੁੜੀ ਭਜਾਗਦਾ ਕੀ ਮੁੰਡਾ ਦੇ ਕੁੜੀ ਭਜਾਗਦਾ ਕਦੇ ਸੁਣੀ ਕੀ ਲੱਗਦਾ ਤੁਹਾਨੂੰ ਪਾਕਿਸਤਾਨ ਦਾ ਕੀ ਕਰ ਗੌਰ ਦੀ ਕਿਆਣਾ ਹੀ ਇਹੋ ਚਾਹਾਂਗੇ ਇਹ ਚਲੋ ਮੁੰਡੇ ਮੁੰਡੇ ਕੁੜੀ ਨਾਲ ਤੇ ਸੁਣਿਆ ਹੀ ਕੁੜੀਆਂ ਕੁੜੀਆਂ ਦਾ ਤੇ ਚਲੋ ਨਹੀਂ ਹੀ ਸੁਣਿਆ ਕੁੜੀ ਕਹਿੰਦਾ ਵੀ ਤੁਹਾਨੂੰ ਲੱਗਾ ਕੋਈ ਗੱਲਬਾਤ ਹੈ ਘਰ ਚ ਰਲੀਆਂ ਜਾਂ ਕੋਈ ਗੱਲਬਾਤ ਲੜ ਮੁੰਡੇ ਕੀਤੀ ਹੋਵੇ ਨਹੀਂ ਸਾਡੇ ਨਾਲ ਇਸ ਵਾਰੇ ਕੁੜੀ ਨੇ ਕੋਈ ਗੱਲ ਬਾਤ ਨਹੀਂ ਕੀਤੀ ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਰਹੀ ਤੇ ਜਦੋਂ ਨਾ ਆ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਨੇਲੇ ਦੱਸ ਦੇ ਆ ਫੋਨ ਤੇ ਆਦੀ ਗੱਲ ਸਾਰਾ ਕੁਝ ਆਉਂਦਾ ਫਿਰ ਲੋਕੀ ਦੱਸਦੇ ਆ ਕਿ ਚਲੋ ਏਦਾਂ ਏਦਾਂ ਹੋ ਰਿਹਾ ਚਲੋ ਓਦਾਂ ਹੁਣ ਪਤਾ ਲੱਗਦਾ ਪਿਆ ਪਹਿਲਾਂ ਅਸੀਂ ਤੇ ਉਸੇਲੀਆ ਤੌਰ ਤੇ ਹੀ ਰਹਿ ਗਏ ਸੀ ਕਿ ਉਸੇਲੀਆ ਹੀ ਆ ਚਲੋ ਕੋਈ ਗੱਲ ਨਹੀਂ ਹਾਂਜੀ ਪਰ ਪਤਾ ਨਹੀਂ ਇਹ ਘਟਨਾ ਵਾਪਰੀ ਹੈ ਹਾਂਜੀ ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆ ਕੰਮ ਕਰਨਾ ਤੇ ਉਹ ਜਿਹੜੀ ਕੁੜੀ ਜਿਹੜੀ ਗਈ ਉਹਦੇ ਪਰਿਵਾਰ ਨੇ ਤੁਹਾਨੂੰ ਗਿਆ ਪਿਆਉਣ ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਆ ਕੋਈ ਪਰ ਗਰਬਨੀ ਕੀ ਦੇਣਾ ਨਹੀਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਥਾਣੇ ਦਰਖਾਸਤ ਗਈ ਥਾਣੇ ਦਰਖਾਸਤ ਦਿੱਤੀ ਹੋਈ ਹੀ ਪਹਿਲਾਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ ਹੁਣ ਕੱਲ ਦੀ ਕਾਰਵਾਈ ਚੱਲ ਰਹੀ ਹੈ ਹਨ ਕੁੜੀ ਦਾ ਜਾਇਦਾਦ ਦੇਣਾ ਕੀ ਕੀ ਕੁੜੀ ਦਾ ਜਾਇਦਾਦ ਕਹਿੰਦਾ ਹੈ ਕਰਦਾ ਜਾਇਦਾਦ ਵਾਸਤੇ ਠੇਟੀ ਪੂਟੀ ਸਾਰਾ ਕੁਝ ਬਣਾਇਆ ਹੋਇਆ ਸੀ ਹਾਂਜੀ ਵਾਸ਼ਿੰਗ ਮਸ਼ੀਨ ਵੀ ਸੀ ਚਲੋ ਗਿਆਣਾ ਗੁਣਾ ਹੀ ਬਣਾਇਆ ਬਣਾਇਆ ਪਰ ਜਾਣ ਨਾਲ ਹੁਣ ਜਿਹੜੀਆਂ ਆਸਾਂ ਖਤਮ ਹੋ ਗਈਆਂ ਹਾਂਜੀ ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਦੀਪੋਤੇ ਦਾ ਕਰੇ ਤੇ ਬਾਟ ਉਹ ਸਾਰੀਆਂ ਮਿੱਤਾਂ ਤੇ ਪਾਣੀ ਫੇਰਦੀ ਤੇ ਮਾਰੀ ਜਾਂਦੀਆਂ ਆਸਾਂ ਜੋਨੇ ਤੇਰੀ ਕੁੜੀ ਘਰ ਵਾਪਸ ਆਏ ਫਿਰ ਗਈ ਹਾਂਜੀ ਅਸੀਂ ਕੁਝ ਨਹੀਂ ਕਵਾਂਗੇ ਅਸੀਂ ਇਹੋ ਕਹਿੰਨੇ ਵੀ ਕੁੜੀ ਇਕੱਲੀ ਵਾਪਸ ਆਈ